ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਕਿਸਾਨਾਂ ਨੇ ਕਿਸਾਨ ਮਹਾ ਪੰਚਾਇਤ ਕਰਨੀ ਹੈ। ਦਿੱਲੀ ਦੇ RamLeela ਗਰਾਊਂਡ ਦੇ ਵਿੱਚ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਨੇ। ਕੁਝ ਕਿਸਾਨ ਰਾਤੋਂ ਰਾਤ ਪਹੁੰਚ ਗਏ, ਕਈ ਪਹਿਲਾਂ ਪਹੁੰਚ ਗਏ ਸੀ ਤੇ ਦਿੱਲੀ ਦੇ ਵਿੱਚ ਅੱਜ ਇਹ ਕਿਸਾਨ ਮਹਾ ਪੰਚਾਇਤ ਹੋਵੇਗੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਤੇ ਅੱਜ ਦਾ ਦਿਨ ਮੁਕੱਰਰ ਕੀਤਾ ਗਿਆ ਸੀ। ਕਈ ਦਿਨ ਪਹਿਲਾਂ ਇਹ ਕਾਲ ਦਿੱਤੀ ਗਈ, ਜਿਸ ਤੋਂ ਬਾਅਦ ਦਿੱਲੀ Police ਦੇ ਨਾਲ ਵੀ ਕਈ ਮਦਾਂ ਦੇ ਉੱਤੇ ਸਹਿਮਤੀ ਬਣੀ, ਪਰ ਦਿੱਲੀ Police ਨੇ ਕਈ ਸ਼ਰਤਾਂ ਦੇ ਆਧਾਰ ਦੇ ਉੱਤੇ ਕਿਸਾਨਾਂ ਨੂੰ ਰੈਲੀ ਕਰਨ ਦੀ ਇਜਾਜ਼ਤ ਦਿੱਤੀ ਹੈ, ਜਿਹਦੇ ਵਿੱਚ ਇੱਕ ਸ਼ਰਤ ਖਾਸ ਇਹ ਸੀ ਕਿ ਕੋਈ ਵੀ ਕਿਸਾਨ ਟਰੈਕਟਰ ਟਰਾਲੀ ਲੈ ਕੇ ਦਿੱਲੀ ਦੇ ਵਿੱਚ ਐਂਟਰ ਨਹੀਂ ਹੋਵੇਗਾ, ਤੁਸੀਂ ਰੇਲਾਂ ਰਾਹੀਂ, ਬੱਸਾਂ ਰਾਹੀਂ ਦਿੱਲੀ ਆਓ। ਤੇ ਇਸ ਤੋਂ ਇਲਾਵਾ ਹਥਿਆਰ ਨਹੀਂ ਹੋਣਾ ਚਾਹੀਦਾ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਾਨ ਦੇ ਕੋਲ। ਕੋਈ ਵੀ ਕਿਸਾਨ ਦਿੱਲੀ ਦੇ ਵਿੱਚ ਰਾਤ ਨਹੀਂ ਰੁਕੇਗਾ, ਰੈਲੀ ਖਤਮ ਕਰੋ ਤੇ ਆਪਣੇ ਆਪਣੇ ਘਰਾਂ ਨੂੰ ਪਰਤ ਜਾਓ। ਸੁਰੱਖਿਆ ਫੋਰਸਾਂ ਲਗਾਈਆਂ ਗਈਆਂ ਨੇ, ਵੱਡੀ ਗਿਣਤੀ ਦੇ ਵਿੱਚ ਪੈਰਾਮਿਲਟਰੀ ਫੋਰਸਿਸ ਲਗਾ ਦਿੱਤੀ ਗਈ ਹੈ, Police ਲਗਾਈ ਗਈ ਹੈ ਤੇ ਇਸ ਤੋਂ ਇਲਾਵਾ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਮਾਹੌਲ ਖਰਾਬ ਨਾ ਹੋ ਸਕੇ। ਤੁਹਾਨੂੰ ਦੱਸ ਦਈਏ ਕਿ ਕਈ ਕਿਸਾਨਾਂ ਦੀਆਂ ਮੰਗਾਂ ਨੇ, ਜਿਨ੍ਹਾਂ ਦੇ ਵਿੱਚ ਇੱਕ ਐਮਐਸਪੀ ਦੀ ਮੰਗ ਹੈ, ਇਸ ਤੋਂ ਇਲਾਵਾ ਲਖੀਮਪੁਰ ਖੀਰੀ ਵਾਲਾ ਮਾਮਲਾ ਹੈ, ਅਜੇ ਮਿਸ਼ਰਾ ਟੈਨੀ ਵਾਲਾ, ਉਹਦਾ ਵਿਰੋਧ ਚੱਲ ਰਿਹਾ ਸੀ, ਉਹਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਗਈ ਸੀ, ਪਰ ਬੀਜੇਪੀ ਨੇ ਦੋ ਹਜ਼ਾਰ ਚੌਵੀ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਅਜੇ ਮਿਸ਼ਰਾ ਟੈਨੀ ਨੂੰ ਮੈਂਬਰ ਪਾਰਲੀਮੈਂਟ ਵਜੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਟਿਕਟ ਦਿੱਤੀ ਹੈ, ਤਾਂ ਉਹਦਾ ਵਿਰੋਧ ਵੀ ਚੱਲ ਰਿਹਾ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਮੰਗਾਂ ਨੇ ਜਿਹੜੀਆਂ ਅਜੇ ਤੱਕ ਪੂਰੀਆਂ ਨਹੀਂ ਹੋਈਆਂ। ਕਿਸਾਨੀ ਕਰਜ਼ਿਆਂ ਦਾ ਮਾਮਲਾ ਹੈ, ਐਮਐਸਪੀ ਦਾ ਮਾਮਲਾ ਅਜੇ ਬਾਕੀ ਹੈ ਤੇ ਇਸ ਨੂੰ ਲੈ ਕੇ ਇਹ ਮਹਾਪੰਚਾਇਤ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕਾਫੀ ਜਥੇਬੰਦੀਆਂ ਨੇ। ਰਾਜੇਵਾਲ ਸਾਹਿਬ ਵੀ ਇਸ ਮੋਰਚੇ ਦਾ ਹਿੱਸਾ ਨੇ, ਲੱਖੋਵਾਲ ਹੋ ਗਏ ਤੇ ਉਗਰਾਹਾਂ ਸਾਹਿਬ ਵੀ ਇਸ ਮੋਰਚੇ ਦਾ ਹਿੱਸਾ ਨੇ। ਤੇ ਇੱਕ ਮੋਰਚਾ ਲੱਗਿਆ ਹੋਇਆ ਸ਼ੰਭੂ ਅਤੇ ਖਨੌਰੀ ਬੈਰੀਅਰ ਦੇ ਉੱਤੇ, Swaran Singh Pandher ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ Jagjit Singh Dallewal ਇਹ ਮੋਰਚਾ ਚਲਾ ਰਹੇ ਨੇ। ਇਹ ਮੋਰਚਾ ਸੁਣਨ ਦੇ ਵਿੱਚ ਆ ਰਿਹਾ ਕਿ ਦਿੱਲੀ ਨਹੀਂ ਜਾ ਰਿਹਾ, ਇਹ ਇਹਨਾਂ ਬਾਰਡਰਾਂ ਦੇ ਉੱਤੇ ਬੈਠੇਗਾ। ਤਾਂ ਇਹਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਇਹ ਖੜੇ ਹੋ ਗਏ ਨੇ ਕਿ ਕਿਸਾਨ ਮੰਗਾਂ ਮਨਵਾਉਣੀਆਂ ਚਾਹੁੰਦੇ ਨੇ, ਮੰਗਾਂ ਸਭ ਦੀਆਂ ਇੱਕ ਨੇ, ਕਿਸਾਨੀ ਦਾ ਮੁੱਦਾ ਇੱਕ ਆ, ਤਾਂ ਫਿਰ ਇਹ ਕਿਉਂ ਵੱਖੋ ਵੱਖਰੇ ਰਾਵਾਂ ਦੇ ਉੱਤੇ ਤੁਰੇ ਹੋਏ ਨੇ? ਕਿੱਥੇ ਜਾ ਕੇ ਸਵਾਲ ਖੜੇ ਹੁੰਦੇ ਨੇ, ਕਿਉਂ ਨਹੀਂ ਇਕੱਠੇ ਹੋ ਰਹੇ? ਇਹਦੇ ਵਿੱਚ ਇਹ ਵੀ ਸਵਾਲ ਖੜੇ ਹੋ ਰਹੇ ਨੇ ਕਿ ਬੀਜੇਪੀ ਦੀ ਕੋਈ ਚਾਲ ਤਾਂ ਨਹੀਂ ਜਾਂ ਕੇਂਦਰ ਸਰਕਾਰ ਦੀ ਕਿ ਕਿਸਾਨਾਂ ਨੂੰ ਦੁਫਾੜ ਹੀ ਰੱਖਣਾ ਹੈ। ਇੱਕ ਪਾਸੇ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਹਰਿਆਣੇ ਦੇ ਰਸਤੇ ਤੋਂ ਦਿੱਲੀ ਵੱਲ ਵਧਣਾ ਸੀ, ਤੇ ਦੂਜੇ ਪਾਸੇ ਵੱਡਾ ਮੋਰਚਾ ਸੰਯੁਕਤ ਕਿਸਾਨ ਮੋਰਚਾ, ਉਸ ਮੋਰਚੇ ਨੂੰ ਦਿੱਲੀ ਵਿੱਚ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ, ਆਗਿਆ ਦੇ ਦਿੱਤੀ ਗਈ ਤੇ ਉਹ ਵੱਡਾ ਇਕੱਠ ਕਰ ਰਹੇ ਨੇ। ਇਹਦੇ ਵਿੱਚ ਕੱਲੀਆਂ Punjab ਦੀਆਂ ਜਥੇਬੰਦੀਆਂ ਨਹੀਂ, ਇਹਦੇ ਵਿੱਚ ਯੂਪੀ, ਬਿਹਾਰ ਤੋਂ ਲੈ ਕੇ ਰਾਜਸਥਾਨ ਤੋਂ ਲੈ ਕੇ ਮੱਧ ਪ੍ਰਦੇਸ਼, ਤਾਮਿਲਨਾਡੂ ਤੱਕ ਦੇ ਵੀ ਕਿਸਾਨ ਨੇ ਜਿਹੜੇ ਅੱਜ ਇਸ ਕਿਸਾਨ ਮਹਾਪੰਚਾਇਤ ਦਾ ਹਿੱਸਾ ਬਣ ਰਹੇ ਨੇ, ਵਿਚਾਰ ਚਰਚਾ ਹੋਵੇਗੀ। ਤੇ ਦੂਜੇ ਪਾਸੇ ਕੁਝ ਕੁ ਜਥੇਬੰਦੀਆਂ ਨੇ ਜਿਹੜੀਆਂ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੀਆਂ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਉਹ ਅੱਗੇ ਵਧਣਾ ਚਾਹੁੰਦੀਆਂ ਸੀ, ਨਹੀਂ ਵਧਣ ਦਿੱਤਾ ਗਿਆ, ਤਾਂ ਉਹਨਾਂ ਨੇ ਵੀ ਹੁਣ ਨਵਾਂ ਪ੍ਰੋਗਰਾਮ ਬਣਾਇਆ ਹੈ ਕਿ ਨੌਜਵਾਨ ਕਿਸਾਨ ਜਿਹਦੀ ਜਾਨ ਚਲੀ ਗਈ ਸੀ ਗੋਲੀ ਦੇ ਨਾਲ, ਤਾਂ ਉਹਦੀਆਂ ਜਿਹੜੀਆਂ ਅਸਥੀਆਂ ਨੇ ਉਹਨਾਂ ਨੂੰ ਪਿੰਡ-ਪਿੰਡ ਲਿਜਾਇਆ ਜਾਏਗਾ ਤੇ ਸਵਾਲ ਕੀਤਾ ਜਾਵੇਗਾ ਕਿ ਇਹਦੀ ਮੌਤ ਵਾਸਤੇ ਕੌਣ ਜ਼ਿੰਮੇਵਾਰ ਹੈ। ਤਾਂ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੈ ਕਿ ਕਿਸਾਨ ਲੀਡਰ ਵੱਖੋ ਵੱਖਰੇ ਰਾਵਾਂ ਦੇ ਉੱਤੇ ਤੁਰੇ ਹੋਏ ਨੇ ਤੇ ਅੱਜ ਦੀ ਜਿਹੜੀ ਕਿਸਾਨ ਮਹਾਪੰਚਾਇਤ ਹੈ, ਇਹਦੇ ਵਾਸਤੇ ਕਿਸਾਨ ਵੱਡੀ ਗਿਣਤੀ 'ਚ Delhi ਪਹੁੰਚ ਚੁੱਕੇ ਨੇ। ਪੂਰੇ ਪ੍ਰਬੰਧ ਨੇ ਕਿਸਾਨਾਂ ਵੱਲੋਂ ਵੀ ਤੇ ਦੂਜੇ ਪਾਸੇ ਪੂਰੇ ਪ੍ਰਬੰਧ ਨੇ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਵੀ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਗੜਬੜੀ ਨਾ ਹੋਵੇ। ਕਿਉਂਕਿ ਇਸੇ ਤਰ੍ਹਾਂ Delhi ਦੇ ਵਿੱਚ ਜਦੋਂ ਅੰਦੋਲਨ ਚੱਲ ਰਿਹਾ ਸੀ ਤਾਂ ਛੱਬੀ ਜਨਵਰੀ ਨੂੰ ਅੰਦੋਲਨ ਦੇ ਦੌਰਾਨ ਹੀ, ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਦੇ ਦੌਰਾਨ ਹੀ ਕੁਝ ਕਿਸਾਨ ਜਥੇਬੰਦੀਆਂ ਜਾਂ ਨੌਜਵਾਨ ਲਾਲ ਕਿਲੇ ਵੱਲ ਗਏ, ਜਿੱਥੇ ਕੇਸਰੀ ਨਿਸ਼ਾਨ ਲਗਾਇਆ ਗਿਆ, ਤਾਂ ਉਦੋਂ ਬਾਅਦ ਦੇ ਵਿੱਚ ਵੀ ਕਾਫੀ ਲੋਕਾਂ ਦੇ ਉੱਤੇ ਕਾਰਵਾਈਆਂ ਹੋ ਗਈਆਂ ਸੀ। ਤੇ ਹੁਣ ਵੀ ਸਖਤ ਪ੍ਰਬੰਧ ਨੇ, ਸਖਤ ਪਹਿਰੇ ਨੇ ਤੇ ਉਹਦੇ ਵਿੱਚ ਅੱਜ ਇਹ ਕਾਨਫਰੰਸ ਕਿਸਾਨਾਂ ਦੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ। ਇਸ ਮਾਮਲੇ ਦੀ ਜਿਵੇਂ ਕੋਈ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।